ਕਾਂਗਰਸ ਸਰਕਾਰ ਮੌਕੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਓਐਸਟੀ ਰਹੇ ਸੰਦੀਪ ਸਿੰਘ ਸਣੀਬਰਾੜ ਜੋ ਕੈਪਟਨ ਅਮਰਿੰਦਰ ਸਿੰਘ ਦੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਕਾਂਗਰਸ ਦਾ ਪੱਲਾ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸੀ ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਆਪਣਾ ਓਐਸਟੀ ਨਿਯੁਕਤ ਕਰ ਲਿਆ ਗਿਆ ਸੀ ਪਰ ਹੁਣ ਸੰਦੀਪ ਸਿੰਘ ਸਣੀਬਰਾੜ ਵੱਲੋਂ ਮੋੜ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਉਹ ਆਪਣਾ ਸਿਆਸੀ ਗੁਰੂ ਮੰਨਦੇ ਹੈ ਉਹਨਾਂ ਦੀ ਹਾਜ਼ਰੀ 'ਚ ਬੀਜੇਪੀ 'ਚ ਸ਼ਾਮਲ ਹੋ ਗਏ ਫੀਡ ਕੋਰਟ ਦੇ ਵਿੱਚ ਰੱਖੇ ਗਏ ਇਸ ਸਮਾਗਮ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਜਰਨਲ ਸਕੱਤਰ ਅਤੇ ਕਈ ਹੋਰ ਸੀਨੀਅਰ ਮੌਜੂਦ ਸਨ ਇਸ ਮੌਕੇ ਜਿੱਥੇ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਪੰਜਾਬ ਦੇ ਕਈ ਅਜਿਹੇ ਸਿਆਸਤਦਾਨਾਂ ਦੇ ਪੁਰਾਣੇ ਪੁੱਤਰੇ ਫੋਲ ਦਿੱਤੇ ਗਏ ਆ ਅਜਿਹੇ ਦੇ ਵਿੱਚ ਪੰਜਾਬ ਦੇ ਵਿੱਚ ਮੌਕੇ ਤੇ ਨਸ਼ੇ ਨੂੰ ਲੈ ਕੇ ਇੱਕ ਵੱਡਾ ਬਿਆਨ ਵੀ ਦੇ ਦਿੱਤਾ ਗਿਆ ਆ ਦੇਖੋ ਹੁਣ ਪੋਜੀਸ਼ਨ

कि असं की कर रहे हैं पंजाब एंड कंट्री वो अपनी गल कर मैं समझना है वेरी क्लीयरली दैट इंडिया इज अंडर बेस्ट लीडरशिप जी है इस वे विच हैज गॉट ए नेशनल इमेज द प्राइम मिनिस्टर का अच्छ इमेज किसी प्राइम मिनिस्टर का पहला नहीं सी पंडित जी तो लैके अच्छ तक ही हैज गॉट द बेस्ट इमेज इंटरैशनल नैशनली जो ये पॉलिसीज ने इकनोमिक पॉलिसीज बेस्ट एवर एंड अज आई फील ਆਪਣੇ ਪੰਜਾਬ ਲਈ ਔਰ ਮੋਰ than that ਆਪਣੇ ਮੂਲਕ ਲਈ ਅੱਜ ਬੀਜੇਪੀ ਦੀ ਗਵਰਨਮੈਂਟ ਹੀ ਹੋਣੀ ਬਹੁਤ ਜ਼ਰੂਰੀ ਹੈ ਸਰ ਕਿਸੇ ਵੇਲੇ ਕੱਟੜ ਵਿਰੋਧੀ ਰਹੇ ਤੇ ਉਹ ਜੀਣਾ ਕਿਉਂਕਿ ਕਾਲੀਦਾਲ ਨਾਲ ਲੜ ਕੇ ਬੀਜੇਪੀ ਨਾਲ ਕੇਤਨ ਲੱਗ ਰਹੀ ਹੈ ਕੰਪਨੀ ਪਰ ਅੱਜ ਜਿਹੜਾ ਕਾਫੀ ਜਿਹੜਾ ਮੋਲ ਦੇਖਣ ਨੂੰ ਮਿਲ ਰਿਹਾ ਹੈ ਕਿ ਚੇਂਜ ਹੋ ਰਿਹਾ ਹੈ ਲੱਗਦਾ ਕਿ 2027 ਦੇ ਵਿੱਚ ਬੀਜੇਪੀ ਆਪ ਦਾ ਪੂਰਾ ਸਟੰਡ ਆਈ ਹੋਪ ਸੋ ਮੈਂ ਆਇਓਪਸ ਆ ਬਿਆਤਾ ਤੁਹਾਡੇ ਪ੍ਰੈਸ ਪਹਿਲਾਂ ਗਿਆ ਤੁਸੀਂ ਦੈਟ ਵੀ ਕੈਨ ਟੋ ਥਿੰਕ ਓਵਰ ਅ ਲਾਇੰਸ लेकिन जे जून हो गए दो महीने जून जो टाइम लंघ रहा है जून जो असं देख रहे हैं बीजेपी इज गेनिंग ग्राउंड पिंड में भी शहर में भी अज भी, भी मैं पूछे जी प्रधान जी से के हो गए हैं प्रधान जी ये दस रहे थे उन्होंने कि जो हालात पहले से वो बिल्कुल चेंज हो गए पीपल आर रिसीविंग दम विलेजेस अपने चढ़ने ला रहे हैं अपना सब कुछ कर रहे हैं ये ये कुछ सर सर सरकार इंटरेक्ट हुआ है तो किस तरह देखते हैं ग्राहक

ਖਰਾਬ ਕਰ دیں گے ਜੇ ਨੌਜਵਾਨ ਇਹਨਾਂ ਕਦਮ ਕਰ ਦੇਣਗੇ ਜਿਹੜੇ ਹਰੇ ਰਹਿਣਗੇ ਉਹ ਖਰਾਬ ਹੋ ਜਾਣਗੇ ਜਿਹੜੇ ਫੌਜ ਚ ਜਾਣਗੇ ਉਹ ਖਰਾਬ ਹੋ ਜਾਣਗੇ ਕਿ ਆਸ ਹੈ ਵੀ ਹੈਵ ਟੂ ਫਾਈਟ ਅਗੇਨਸਟ ਇਸ ਫਾਈਟਰ ਦੇ ਵਿੱਚ ਕੋਈ ਸਮਝੌਤਾ ਡਾਕਟਰ ਸਰ ਬਾੜਨਾ ਹੋਈਗਾ ਬੀਜੇਪੀ ਦਾ ਨਹੀਂ ਦੇਖੋ ਉਹ ਉਗਾਨੂਂ ਦੀਆਂ ਨੇ ਨੇਅਰ ਦੀ ਗੱਲ ਹੈ ਮੈਂ ਮਰਤਾ ਹਾਲੇ ਦੋਸਤ ਅਸਤਾਇਚ ਉਹ ਹੈ ਜਿਹੜੀ ਡਿਵਿਸ਼ਨ ਹੋਣੀ ਹੈ ਲੇਕਿਨ ਅੱਜ ਜੋ ਮੈਂ ਮੇਰੇ ਖਿਆਲਤ ਪੈਣਾ 3 ਮਹੀਨੇ ਪੈਣਾ ਸੀ ਉਹ ਨਹੀਂ ਹੈ ਆਈ ਥਿੰਕ ਬੀਜੇਪੀ ਇਸ ਮੇਕਿੰਗ ਵੈਰੀ ਗੁੱਡ ਪ੍ਰੋਗਰੈਸ ਐਂਡ ਆਲੇ ਡੇਟਸ ਆਪੇ ਐਂਡ ਦਸੋ ਕਿ ਇਸ ਪ੍ਰੋਗਰੈਸ ਕ੍ਰਿਸਟੀਫਾਈ ਹੋ ਸਕਟੀਫਾਈ ਹੋ ਰਹੀ ਹੋ ਜੂ ਔਰ ਬੀਜੇਪੀ ਅਗਲੀ ਆਪਣੀ ਤੌਰ ਤੇ ਆਈ ਥਿੰਕ ਪੀਪਲ ਦੇਖੋ ਲੋਕ ਕੀ ਚਾਹੁੰਦੇ ਨੇ ਲੋਕ ਵਨ ਡਿਵੈਲਪਮੈਂਟ ਲੋਕ ਔਰ ਗੈਂਗਸਟਰਸ ਨੂੰ ਫਿਨਿਸ਼ ਲੋਕ ਔਰ ਲੋ ਡਰਗਸ ਹਨ ਕਰਨਾ ਚਾਹੁੰਦੇ ਨੇ ਹੂ ਕੈਨ ਪ੍ਰੂਵ ਇਟ ਇਨ ਬੀਜੇਪੀ ਹੈਂਡਰ ਇਵੈਂਟ ਇਹ ਤਾਂ ਨਹੀਂ ਪ੍ਰੂਵ ਕਰ ਸਕਦੇ ਜਿਹੜੇ ਹੁਣ ਬੈਠੇ ਨੇ ਇਹਦਾ ਸਮਾਂ ਇਹਨੂੰ ਬਿਤਾ ਰਹੇ ਨੇ ਅਕਾਲੀ ਦਲ ਦੇ ਟਾਈਮ ਕੋਸ਼ਨ ਨਹੀਂ ਹੋਇਆ ਮੈਂ ਲਿਆਇਆ ਸੀ ਉਥੋਂ ਹਰਪ੍ਰੀਤ ਸਿੱਧੂ ਨੇ ਫਰਮ ਫਰਮ ਨਕਸਲ ਏਰੀਆ ਸੋ ਛੱਤੀਸਗੜ੍ਹ ਵਿੱਚ ਰਹਿੰਦੀ ਦਿੱਤੀ ਸੀ ਉਹਨੂੰ ਲਿਆ ਕੇ ਉਹਨੇ ਮੈਂ ਡਰਾਗੇ ਚਾਰ ਦਾ ਬੁਲਾਇਆ ਇੱਕ ਲੱਖ ਬੰਦਾ ਸੀ ਜੇਲ੍ਹ ਪਾਇਆ ਸੀ ਡਰਾਗੇ ਦੇ ਸੰਬੰਧ ਵਿੱਚ ਐਂਡ ਸਵਾ ਜੇਲ੍ਹ ਵਾਲੇ ਔਕੇ ਹੋ ਗਏ ਕਿ ਸਾਡੇ ਕੋਲ ਜਗ੍ਹਾ ਨਹੀਂ ਤਾਂ ਮੈਂ ਉਦੋਂ ਕਿਹਾ ਸੀ ਕਿ ਅਗਰ ਨਹੀਂ ਇਹਨਾਂ ਨੂੰ ਤਾਂ ਛੱਡਣਾ ਨਹੀਂ ਜਿਹੜੇ ਕੋਈ ਜੇਲ੍ਹ ਕਤਰੇ ਨੇ ਵਗੈਰਾ ਉਹਨਾਂ ਨੂੰ ਛੱਡ ਦਿਓ ਮੈਂ ਤੇ ਹੋਰ ਕੀ ਕਰਾਂ ਮਤਲਬ ਮਾਰੀ ਗਾਂ ਸਾਹਿਬ ਸਾਡਾ ਜਵਾਬ ਹੈ ਕਿ ਅਸੀਂ ਦਰਦ ਦਰਦ ਸੀਟੀ ਦੀ ਗੱਲ ਕਰੀਏ ਤਾਰੀ ਸੰਜੀਤ ਸਿੰਘ ਜਿਹੜਾ ਕਿ ਰਾਤ ਦਾ ਵਾਰਸ ਜਾਨਾਂ ਦੇ ਆਗੂ ਦਾ ਕਰ ਲੈ ਉਸਦੇ ਪ੍ਰਾਂਵ ਜਮਨੀ ਚੋਨਾ ਚੁੱਦਾ ਰਿਆ ਵਾਰਸ ਪਿਆ ਦੇ ਇਟ ਇਜ਼ ਜਸਟ ਗੋਇੰਗ ਆਊਟ ਆਫ ਕੰਟਰੋਲ ਔਰ ਇਹਨਾਂ ਦੇ ਵਾਸਤੇ ਗੱਲ ਹੈ ਕੰਪਨੀ ਨੇ ਕੈਪੀਟਲ ਦੀਆਂ ਜ਼ਮੀਨਾਂ ਨੂੰ ਵੇਚਣ ਜਾ ਰਹੀ ਹੈ ਪੰਜਾਬ ਤੋਂ ਨਹੀਂ ਉਹਨਾਂ ਨੇ ਤਾਂ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਦਾ ਕੀ ਅਧਾ ਜਦੋਂ ਮੈਂ ਗੁਰੂ ਨਾਨਕ ਦੇਵ ਜਿ ਯੂਨੀਵਰਸਿਟੀ ਬਣਾਈ ਸੀ ਐਗਰੀਕਲਚਰ ਦੀ ਜ਼ਮੀਨ ਅਸੀਂ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਔਰ ਉਹਨੋਂ ਮੇਰੇ ਕੰਪਲੀਟ ਐਸਸੀ ਯੂਨੀਵਰਸਿਟੀ ਬਣੋ ਵਾਈਸ ਚਾਂਸਰ ਤੋਂ ਲੋ ਕਿ ਤੁਹਾਡੇ ਸਾਰੇ ਜਿਹੜੇ ਰਿਸਰਚ ਦੇ ਖੇਤੇ ਹਨ ਤੁਸੀਂ ਉਹ ਘੱਟ ਹੋ ਜਾਣਗੇ ਸਾਡੀ ਰਿਸਰਚ ਨੂੰ ਮੈਂ ਕਹਿੰਦਾ ਫਿਰ ਮੈਨੂੰ ਦੱਸੋ ਕਿ ਮੈਂ ਵੈਟਰੀਨਰੀ ਸਾਇੰਸ ਐਗਰੀਕਲਚਰ ਦਾ ਐਸਾ ਨਹੀਂ ਹੈ ਡੰਗਰ ਨੇ ਹਰ ਬੰਦੇ ਦੇ ਘਰ ਚ ਡੰਗਰ ਰੱਖੇ ਹੋਏ ਨੇ ਉਹਨਾਂ ਦੇ ਵਾਸਤੇ ਕੀ ਹੈ ਫਿਰ ਮੈਂ ਕਿਹਾ ਨਹੀਂ ਤੁਹਾਨੂੰ ਜ਼ਮੀਨ ਦੇਣੀ ਪਊਂਗੀ ਤਾਂ ਅਸੀਂ ਬਣਾਤਾ ਹੁਣ ਇਹ ਕਹ ਰਹੇ ਨੇ ਕਿ ਪਤਾ ਨਹੀਂ 1800 ਏਕੜ ਐਗਰੀਕਲਚਰ ਯੂਨੀਵਰਸਿਟੀ ਜ਼ਮੀਨ ਵੇਚਦੇ ਵਾਈ ਸ਼ੁੱਡ ਯੂ ਸੇਲ ਇਟ ਅਗਰ ਤੁਸੀਂ ਨਹੀਂ ਚਲਾ ਸਕਦੇ ਵੈਨ ਯੂ ਹੈਵ ਅ ਪਰਮਿਸ਼ਨ ਟੂ ਰੇਜ਼ ਫੰਡਸ ਅਜੇ ਨਾਲ ਨੇ ਦੇ ਹੈਵ ਗਾਟ ਪਰਮਿਸ਼ਨ ਟੂ ਰੇਜ਼ 2.5 ਆਫ ਜੀਐਸਡੀਪੀ ਫਿਰ ਇਹ ਇਸ ਕਰ ਸਕਦੇ ਬੈਕਸ आई डोंट टू रेज मनी रेज कर लो सी तो अगर तू सी खर्च बैठे हो तो क्यों खर्च बैठे हो किथे गया पैसा यू हैव टू फ्रॉम अदर सोर्सेस पुट इट इन देयर एतरी तरीका है के तू ही जमीन ना कलो ता अगर तू हो बिजनेसमैन और थोड़े को ए, चार फ्लैट ने घर छे तू एक बेच देओ मैंने पे रोटी खान चौथा फिर थोड़े को रहने भी कुछ नहीं हाल हो रिया है दे कांट सेल गवर्नमेंट प्रॉपर्टी टू ਪੇ फॉर रेवेन्यू एक्सपेंडिचर ਇਹ ਤਾਂ ਬਿਲਕੁਲ ਗਲਤ ਬਾਤ ਹੈ 50 ਸਾਲਾਂ ਦੀ ਗੱਲ ਹੋ ਚੁੱਕੀ ਆ ਸਾਰੀ ਪਾਰਟੀਆਂ ਦਾਵੇ ਕਰ ਚੁੱਕੀਆਂ ਨੇ ਡਰੱਗਸ ਤੇ ਕਰ ਚੁੱਕੀਆਂ ਨੇ ਬੇਦਕੀ ਤੇ ਕਰ ਚੁੱਕੀਆਂ ਨੇ ਹੁਣ ਕਿਹੜਾ ਮੁੱਦਾ ਲੈ ਕੇ ਲੋਕਾਂ ਦੇ ਵਿੱਚ ਆਉਂਗੇ ਓਨਲੀ ਡਿਵੈਲਪਮੈਂਟ ਏਮਪਲੋਇਮੈਂਟ ਡਿਵੈਲਪਮੈਂਟ ਇਹ ਇਹ ਸਾਡੇ ਜਿਹੜਾ ਉਹਨਾਂ ਦਾ ਦੇ ਹੈ'ਵ ਗਾਟ ਵਨ ਬੜਾ ਬੜਾ ਹਾਈ ਇੰਟੈਂਸਿਟੀ प्रिਜ਼ਨ ਹੈ ਉਹਨਾਂ ਦਾ ਪਨਾਮਾ ਏਰੀਆ ਦੇ ਵਿੱਚ ਉੱਥੋਂ ਸਾਡੇ ਮੁੰਡੇ ਕੁੜੀਆਂ ਨੂੰ ਉੱਥੇ ਰੱਖਿਆ ਹੈ ਬੇੜੀਆਂ ਪਾ ਕੇ ਪੈਰਾਂ ਤੇ ਔਰ ਹੱਥ ਤੇ ਹੱਥ ਕੜੀਆਂ ਲਾ ਕੇ ਇਹ ਕੋਈ ਕ੍ਰਿਮੀਨਲ ਨੇ ਅਗਰ ਉੱਥੇ ਕੰਮ ਕਰਨ ਗਏ ਨੇ ਜਿਹੜੇ ਕ੍ਰਿਮੀਨਲ ਨੇ ਇਹ ਤਾਂ ਇਹ ਤਾਂ ਸਿਸਟਮ ਉਹ ਹੋ ਗਿਆ ਕਿ ਲੋਕਾਂ ਨੂੰ ਐ ਤੇ ਕਈ ਲੋਕ ਵਾਪਸ ਆਉਣਾ ਚਾਹੁੰਦੇ ਨਹੀਂ ਪੰਜਾਬ ਪਰ ਉਹ ਦਿਲਦੇ ਨੇ ਜਾਮਾਨੀ ਕਿ ਕਿੱਥੇ ਕਰਾਂਗੇ ਕੀ ਉਹ ਕਰਨ ਵਾਸਤੇ ਸਾਨੂੰ ਕੋਈ ਸੰਸਾ ਬੁਲਾਉਣੀ ਪੈਣੀ ਅਫਸਰਾ ਨਹੀਂ ਲੋੜਨੀ ਤਾਂ ਤੁਸੀਂ ਉਹਨਾਂ ਨੂੰ ਕਹੋ ਕਿ ਰਫਸ ਨਹੀਂ ਚਲਾਉਗਾ ਇਹ ਚਲਾਉਗਾ ਇਹਨੇ ਤਾਂ ਹੋਰ ਬੇੜਾ ਬਗੜ ਕਰ ਦੇਣਾ ਸਾਡਾ ਇਹ ਇਹ ਕੀ ਨਾਮ ਹੈ ਉਹ ਭਗਵਾਨ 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 ਪਹਿਲੇ ਬੇੜਾ ਗੜਕ ਹੋ ਗਿਆ ਨਾ ਔਰ ਸਾਰੇ ਅਫਸਰਾ ਜੇ ਤਾਲੇ ਲਾ ਕੇ ਨਾ ਇਹ ਨੂੰ ਬਿਕੈਦ ਤੂੰ ਚਲਾ ਲੈ ਬਈ ਔਰ ਦੇਖ ਲੈਣਾ ਸਰ ਟ੍ਰੇਨ ਸਭ ਸੋ ਦੋਹਰਾ ਬੇ ਅਧੂ ਜਿਹੜੇ ਬੇਤ ਕੀ ਹੋਣੀ ਸੀ ਕਹੋ ਜੇ ਮੈਂ ਤੇਰੀ ਕੁੱਤ ਕਾ ਫੜਦੇ ਆ ਸੋਤ ਕੀ ਤੁਸੀਂ ਦੁਆਰਾ ਬੀਜੇਪੀ ਫੇਰੋਂ ਸਕਾਰ ਕਰਦਾ ਹੈ ਇੱਕ ਸਰਕਾਰ ਨੇ ਰਾਜ ਸੁਣੋ ਤੁਸੀਂ ਜਿਹੜੀ ਬੇਅਦਮੀ ਦੇ ਚਾਰ ਵਾਕਿਆ ਹੋਏ ਜੀ ਮੈਂਬਰ ਕਨਾਟ ਕੋਟਕਪੂਰਾ ਵਗੈਰਾ ਫਾਇਰਿੰਗ ਕਰਨੀ ਸੀ ਹਰ ਤੇ ਐਸਆਈਟੀ ਬੈਠੀ ਸੀ ਸੀਨੀਅਰ ਆਫਸਰਸ ਰਿਪੋਰਟਸ ਆਗੀਆਂ ਰਿਪੋਰਟਸ ਉਹਨਾਂ ਨੇ ਉਹਦੇ ਤੱਕ ਹੈ ਕਿ ਕਿਹੜਾ ਬੰਦਾ ਨੇ ਕੀ ਕੀਤਾ ਹੈ ਕਿਹੜਾ ਬੰਦਾ ਉਹਦੇ ਨੇ ਫਾੜੇ ਆਇਆ ਜਾਂ ਕੁਝ ਆਪਣੇ ਪੰਨੇ ਮਹਾਰਾਜ ਦੇ ਫਾੜੇ ਨੇ ਉਹ ਸਭ ਕੁਝ ਉਹਨਾਂ ਨੂੰ ਪਤਾ ਹੈ ਉਹ ਰਿਪੋਰਟਸ ਆਈਆਂ ਨੇ ਕਿਉਂ ਨਹੀਂ ਕਦਮ ਉਠਾਉਂਦਾ ਇਹ ਰਿਪੋਰਟ ਪਈ ਹੈ ਮੇਰੇ ਕੋਲ ਕਾਪੀ ਹੈ ਉਹਦੇ ਕੋਲ ਨਹੀਂ ਹੈ ਹੋਈ ਹੈ ਗਾਟ ਅ ਰਿਪੋਰਟ ਉਹ ਸਭ ਕੁਝ ਉਹ ਕਰ ਚੱਕੇ ਫਿਰ ਸਰ ਸੰਜੀਤ ਰਾท์ ਦੀ ਗੱਲ ਕਰ ਲਈਏ 2027 ਵਿੱਚ ਜੀਐਨਓ ਐਮਐਲਏ ਦੇ ਕੈਂਡੀਡੇਟ ਵਜੋਂ ਤੁਸੀਂ ਦੇਖ ਸਕਦੇ ਜਿੱਦਾਂ ਉਹਨਾਂ ਨੇ ਬੰਡੀਸ਼ ਪ੍ਰਿੰਟੇਸ਼ਨ ਕਰਾਈ ਹੈ ਵੇਖੋ ਏਜ ਇੰਡੀਆ ਗੱਲਾਂ ਹੁੰਦੀਆਂ ਨੇ ਹੁਣਾਂ ਦੇ ਤਾਂ 27 ਮਹੀਨੇ 12 ਮਹੀਨੇ ਲੈ ਗਏ ਬੋਡੀ ਕੈਨ ਸੀ ਦੇ ਕਿ ਕੌਣ ਕੈਂਡੀਡੇਟ ਹੋਗਾ ਮੈਂ ਨਹੀਂ ਕਹਿ ਸਕਦਾ ਕਿ ਚੈਲ ਸਾ ਹੋਣਗੇ ਜਾਂ ਮੈਂ ਹੋਗਾ ਜਾਂ ਕੋਈ ਹੋਗਾ ਇਹ ਤਾਂ ਪੰਜਾਬ ਬੀਟਪੀ ਫੈਸਲਾ ਕਰੋਗੇ ਉਹ ਜਾਣਗੇ ਟੂ ਬੀ ਟੂ ਡੇਲੀ ਜਿਹੜਾ ਇਹਨਾਂ ਦਾ ਸਿਸਟਮ ਹੈ ਸਿਸਟਮ ਤਾਂ ਹਾਲੇ ਮੈਂ ਵੀ ਨਹੀਂ ਪੂਰਾ ਸਮਝਿਆ ਸਾਦਾ ਸਿਸਟਮ ਕੋ ਥੋਰੁੰਦਾ ਦੀ ਗੱਲ ਆ ਉਹਨੂੰ ਡਰੋੜ ਹੋ ਗਿਆ ਕਿ ਉੱਥੇ ਜਾਓ ਔਰ ਜਦੋਂ ਜਾਓਗਾ ਤੇ ਉੱਥੇ ਫਿਰ ਉਹ ਫੈਸਲਾ ਕਰਨ ਦੀ ਹੋਬਿਟ ਫਾਈਟ ਹੋਵੇ ਸਰ ਜਿਸ ਦਾ ਤੁਹਾਨੂੰ ਸਿਆਸੀ ਗੁਰੂ ਮੰਨਦੇ ਨੇ ਸੰਭਾਗ ਕਿਸ ਤਰ੍ਹਾਂ ਦੇਖਦੇ ਹੋ ਅੱਜ ਜੁਆਇਨ ਕਰਾਂ ਸੀ ਇਹਨਾਂ ਨੂੰ ਜੀਪੀ ਕੇ ਥੋੜਾ ਆਪਣੇ ਨਾਲ ਹੀ ਫਿਰ ਵਾਪਸੀ ਕੱਲ ਜਿੱਤੇ ਵਾਪਸ ਕੋਟੇ ਨਾਲ ਹੀ ਕਰ ਚੁੱਕੇ ਨੇ ਇਸੇ ਸਾਹ ਦੇਖਦੇ ਨੇ ਇਹ ਜੀ ਆਖੀ ਤੋਂ ਐਨ ਨਹੀਂ ਫਰਕ ਹੈ ਕਿ ਇਹਨਾਂ ਦੀ ਧਾਰੀ ਹੋ ਚੁੱਕੀ ਹੋਣਾ ਸੌ ਆਪਰੇ ਜਿਹੜੀ ਕਰਦੀ ਸਤਲਕੇ ਸਤਲ ਜਦੋਂ ਅਸੀਂ ਅਮਰ ਤੋਂ ਆਏ ਜਾ ਰਹੇ ਹਾਂ ਦੁਪਹਿਰ ਉਹਨਾਂ ਨੂੰ ਕਹੇ ਜਿਹੜਾ ਜਿਹੜਾ ਰਹਿ ਜਾ ਰਹੇ ਨੇ ਵਿਕਰਲ ਮਜੀਠੀ ਨੂੰ ਵੀ ਅੰਦਰ ਕੀਤਾ ਸਕਾਰ ਕਿ ਅਸੀਂ ਅੰਦਰ ਕਰਤਾ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਕਿਉਂ ਮੈਂ ਤੁਹਾਨੂੰ ਦੱਸਦਾ ਆਈ ਐਮ ਅਗੇਂਸ ਮਜੀਠਾ ਦਾ ਰੈਸਟ ਔਰ ਮੈਂ ਕਹਿ ਚੁੱਕਿਆ ਫੈਨਾ ਪ੍ਰੈਸ ਰੂਮ ਕਈ ਵਾਰ ਜਦੋਂ ਮੈਂ ਹਰਪ੍ਰੀਤ ਸੰਧੂ ਨੂੰ ਬਣਾਇਆ ਸੀ ਆਪਣਾ ਐਡੀਜੀਪੀ on ਨਸ਼ਾ ਦੇ ਉੱਪਰ ਡਰੱਗਸ ਡਰੱਗ ਕੰਟਰੋਲ ਤੇ ਉਹ ਉਦੋਂ ਕੋਈ ਬਲੋਗ ਸਾਡੇ ਸਾਡੇ ਪਾਰਟੀ ਦੇ ਜਿਹੜੇ ਮਜੀਠਾ ਰਿਪੋਰਟ ਸੀ ਉਹ ਜਾ ਕੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਸ਼ਾਇਦ ਕੈਪਟਨ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਜਾਣਦੇ ਨੇ ਇਸ ਕਰਕੇ ਫੈਸਲਾ ਹਾਈ ਕੋਰਟ ਕਰੇ ਹਾਈ ਕੋਰਟ ਨੇ ਹਰਪ੍ਰੀਤ ਸੰਧੂ ਨੂੰ ਕਿਹਾ ਤਾਂ ਕਿ ਤੂੰ ਜਿਹੜੀ ਮਜੀਠੇ ਦੀ ਰਿਪੋਰਟ ਹੈ ਉਹ ਸੀਲ ਕਵਰ ਸਾਨੂੰ ਦੇ ਕਿਸੇ ਨੂੰ ਦੇ ਨਹੀਂ ਉਹ ਹੁਣ ਹੋ ਗਏ 7-8 ਸਾਲ ਹੋ ਗਏ ਤਾਂ ਇੱਕ ਵਾਰ ਸੀਲ ਕਵਰ ਚ ਹਾਈ ਅਡ ਜੀ ਪੀ ਜੀ ਪੇ ਰੈਂਕ ਦਾ ਅਫਸਰ ਨਹੀਂ ਸੀਲ ਕਵਰਸ ਹਾਈ ਕੋਰਟ ਨੂੰ ਦੇ ਦਿੱਤੀ ਵੇਟ ਫਾਰ ਦਾ ਹਾਈ ਕੋਰਟ ਤੇ ਕੱਢ ਕੇ ਦੇਖੇ ਦੁਬਾਰਾ ਇਨਵੈਸਟੀਗੇਸ਼ਨ ਕਰਕੇ ਬਾਅਦ ਕੇ ਅੰਦਰ ਕਰਦੇ ਵੇ ਇਤਿਆਸ ਸਿਸਟਮ ਇਸ ਇਜ਼ ਰੌਗ ਸਿਸਟਮ